ਆਪਾਂ ਤੁਹਾਡੇ ਲਈ ਇੱਕ ਲਾਈਟ ਲੈ ਕੇ ਆਏ ਆ, ਹਨਾ? ਆ ਦੇਖੋ, ਇਹ ਲਾਈਟ ਆ, ਕੈਰੀ ਕਰਨੀ ਵੀ ਸੌਖੀ ਆ। ਤਿੰਨ ਚਾਰ ਇਹਦੇ ਮੋਡ ਨੇ, ਐਂ ਚਮਕਾਰੇ ਵੀ ਮਾਰਦੀ ਆ, ਇੱਕ ਬਲਬ ਜਿੰਨਾ ਚਾਨਣ ਕਰਦੀ ਆ ਇਹ ਰਾਤ ਨੂੰ। ਕੈਰੀ ਕਰਨੀ ਸੌਖੀ, ਛੱਲੇ 'ਚ ਪੈ ਜਾਂਦੀ ਆ। ਖੇਤੀ ਕਰਨ ਵਾਲੇ ਭਰਾਵਾਂ ਵਾਸਤੇ ਇਹ ਬਹੁਤ ਵਧੀਆ, ਸਾਰਿਆਂ ਵਾਸਤੇ ਵਧੀਆ। ਮੰਨ ਲਓ ਕਿ ਮੀਂਹ ਆਈ ਜਾਂਦਾ, ਆਪਾਂ ਫੋਨ ਦੀ ਟਾਰਚ ਲਾ ਕੇ ਲਿਜਾਂਦੇ ਆ, ਉਹਦੀ ਲੋੜ ਨਹੀਂ, ਤੁਸੀਂ ਇਹਨੂੰ ਲਿਜਾ ਸਕਦੇ ਹੋ, ਹਨਾ? ਸਸਤੀ ਚੀਜ਼ ਆ, ਵਧੀਆ ਚੀਜ਼ ਆ। ਤੇ ਹੋਰ ਦੇਖੋ, ਇੱਕ ਤਾਂ ਇਹ ਛੱਲੇ 'ਚ ਵੀ ਪੈਂਦੀ ਆ। ਮੰਨ ਲਓ ਆਪਾਂ ਕਿਤੇ ਜੂਸ ਵਗੈਰਾ ਪੀਣਾ, ਇਸ ਤਰ੍ਹਾਂ ਦੀਆਂ ਬੋਟਲਾਂ, ਦੇਖੋ ਤੁਹਾਨੂੰ ਦਿਖਾ ਦਿਆਂ, ਇਹ ਲੱਗਿਆ ਹੋਇਆ ਢੱਕਣ, ਇਹ ਐ ਨਹੀਂ ਹੈਗਾ, ਥੋੜਾ ਜਿਹਾ ਡੁੱਲਦਾ ਹੀ ਹੁੰਦਾ ਹੈ। ਸੋ ਇਹ ਵੀ ਪੱਟਿਆ ਹੋਇਆ ਢੱਕਣ ਨਹੀਂ ਹੈਗਾ, ਇਹ ਢੱਕਣ ਵੀ ਪੱਟ ਦਿੰਦੀ ਹੈ ਇਸ ਤਰ੍ਹਾਂ ਇਹ। ਆਹ ਦੇਖੋ, ਤੁਹਾਡੇ ਸਾਹਮਣੇ ਵੀ ਇਹੋ ਜਿਹੀਆਂ ਚੀਜ਼ਾਂ ਖੋਲ੍ਹਣੀਆਂ ਨੇ, ਇਹਦੇ ਵਾਸਤੇ ਵੀ ਕੰਮ ਹੋਇਆ। 4 ਤੋਂ 5 ਘੰਟੇ ਦਾ ਬੈਟਰੀ ਬੈਕਅਪ ਆ, ਨਾਲ ਇਹਦੇ ਚਾਰਜ ਆਉਂਦਾ, ਹਨਾ? ਆ ਦੇਖੋ, ਇਸ ਤਰ੍ਹਾਂ ਇਹ ਆਉਂਦੀ ਆ ਪੈਕਿੰਗ 'ਚ ਤੇ 250 ਰੁਪਏ 'ਚ ਤੁਹਾਡੇ ਘਰੇ ਪਹੁੰਚਦੀ ਕਰ ਦਿਆਂਗੇ, ਮਤਲਬ ਤੁਹਾਡੇ ਸ਼ਹਿਰ ਤੱਕ ਪਹੁੰਚਾ ਦਿਆਂਗੇ, ਤੁਸੀਂ ਉੱਥੋਂ ਕੈਰੀ ਕਰ ਸਕਦੇ ਹੋ ਜੇ ਕਿਸੇ ਨੇ ਆਨਲਾਈਨ ਆਰਡਰ ਕਰਨਾ ਹੈ, ਸਿਰਫ 250 ਰੁਪਏ ਦੀ। ਤੇ Amazon ਤੇ ਤੁਸੀਂ ਇਹਦਾ ਰੇਟ ਚੈੱਕ ਕਰੋਗੇ ਤਾਂ ਆਹ ਦੇਖ ਲਓ ਵੀ ਕਿੰਨਾ ਰੇਟ ਆ, ਹਨਾ? ਸੋ ਵਧੀਆ ਚੀਜ਼ ਆ ਇਹ, ਸਾਰਿਆਂ ਵਾਸਤੇ ਵਧੀਆ ਤੇ ਵਧੀਆ ਯੂਜ਼ ਕੰਮ ਆਉਣ ਵਾਲੀ ਚੀਜ਼ ਆ। 250 ਰੁਪਏ ਤੁਹਾਡੇ ਘਰੇ ਭੇਜ ਦਾਂਗੇ, ਇਸ ਨੰਬਰ ਤੇ ਕੰਟੈਕਟ ਕਰ ਲਿਓ। ਧੰਨਵਾਦ।